ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ? ਸਵਾਗਤ ਆ ਸਾਰਿਆਂ ਦੇ ਨਵੇਂ ਵਲੌਗ ਦੇ ਵਿੱਚ। ਤੇ ਤਰੀਕ ਹੈਗੀ ਅੱਜ ਛੱਬੀ, ਟਾਈਮ ਤਿੰਨ ਵੱਜ ਕੇ ਪੈਂਤੀ ਚਾਲੀ ਮਿੰਟ ਹੋ ਗਏ ਤਕਰੀਬਨ। ਤੇ ਚਾਹ ਲੈ ਆਏ ਮੁੰਡੇ, ਪੀ ਰਹੇ ਆ ਤੇ ਜਾਂਦੇ ਆ ਸੇਵਾ ਲਾਉਣ ਝਾੜੂਆਂ ਦੀ। ਸੇਵਾ ਕਰਨ ਜਾਂਦੇ ਆ ਝਾੜੂਆਂ ਦੀ। ਚਾਰ ਵੱਜ ਕੇ ਪੰਜ ਮਿੰਟ ਹੋ ਗਏ ਜੀ, ਤਰੀਕ ਹੋ ਗਈ ਅੱਜ ਛੱਬੀ ਤੇ ਲੱਗਦੇ ਆ ਸੇਵਾ ਕਰਨ ਗੁਰਦੁਆਰੇ ਦੇ ਬਾਹਰ ਚ। ਆ ਗਏ ਸੇਵਾਦਾਰ ਸਾਰੇ, ਮੱਥਾ ਟੇਕ ਰਹੇ ਆ ਸਾਰੇ। ਲੱਗਦੇ ਆ ਫਿਰ ਝਾੜੂ ਮਾਰਨ। ਦਰਬਾਰ ਸਾਹਿਬ ਚ ਮਾਰ ਰਹੇ ਝਾੜੂ, ਪਹਿਲਾਂ ਇੱਧਰਲੀ ਸਾਈਡ ਮਾਰ ਕੇ ਆਏ, ਹੁਣ ਇੱਧਰ ਸਾਹਮਣੇ ਜਗ੍ਹਾ ਰਹਿੰਦੀ ਸੀਗੀ। ਸੈਂਡਵਿਚਾਂ ਦਾ ਲੰਗਰ ਇੱਥੇ ਸੈਂਡਵਿਚ ਛਕ ਰਹੇ ਆ ਮੁੰਡੇ। ਸਹੀ ਆ।
ਇੱਕ ਨੰਬਰ ਮਾਹੌਲ।
ਪੰਜ ਵੱਜ ਕੇ ਪੰਜ ਮਿੰਟ ਹੋ ਗਏ ਜੀ, ਆ ਗਏ ਆਪਾਂ ਟਰਾਲੇ ਕੋਲੇ। ਗੁਰਦੁਆਰੇ ਦੇ ਵਿੱਚ ਮਾਰਦਾ ਝਾੜੂ ਤੇ ਗੇਟਾਂ 'ਚ ਮਾਰਤਾ ਜਿੰਨੇ ਵੀ ਗੇਟ ਸੀਗੇ ਗੁਰਦੁਆਰੇ ਦੇ, ਕਿਉਂਕਿ ਬਾਹਰ ਤੇ ਸੜਕ ਤੇ ਤਾਂ ਇੱਕ ਸੰਗਤ ਵਾਲੀ ਇੱਕ ਮਾਰ ਦਿੰਦੇ ਆ ਸੇਵਾਦਾਰ ਪਹਿਲਾਂ। ਲੋ ਜੀ, ਲਾਲੀ ਹੁਣੀ ਨਾ ਆਏ, ਆ ਵੀ ਨਾ ਆਏ, ਮੈਂ ਤੇ ਆ ਨਹਾਉਣ ਚੱਲਿਆ। ਜੈਲਾ ਵੀਰ ਤੂੰ ਹੀ ਜਾਏਗਾ? ਆ ਵੀ ਨਹਾ ਕਰਾਏਗਾ। ਆ ਤਾਂ ਨਹਾਤਾ ਨਹੀਂ ਅੱਜ। ਕਿ ਨਾ ਆਇਆ?
ਮੈਂ ਤੁਹਾਡੇ ਨਾਲ ਪਹਿਲਾਂ ਨਹਾਇਆ।
ਕਿੰਨੇ ਵਜੇ?
ਮੈਂ ਨਹਾਇਆ ਚਾਰ ਕੁ ਵਜੇ।
ਚਾਰ ਵਜੇ ਤੋਂ ਝਾੜੂ ਮਾਰਨ ਗਏ ਸੀ। ਚਲੋ ਠੀਕ
ਮੈਂ ਚਾਰ ਵਜੇ ਨਹਾ ਕੇ ਆਇਆ, ਤੁਹਾਨੂੰ ਕੀ ਪਤਾ।
ਠੀਕ ਹੈ ਜੀ, ਨਹਾਉਣ ਜਾਂਦੇ ਜੀ, ਇਸ਼ਨਾਨ ਕਰਨ। ਆਪਾਂ ਨਹਾ ਕੇ ਜੀ ਇਸ਼ਨਾਨ ਕਰਕੇ ਪਰਨੇ ਬੰਨ੍ਹ ਕੇ ਰੈਡੀ ਆ ਜੀ। ਦੂਜੇ ਬੰਦੇ ਗਏ ਰੋਟੀ ਖਾਣ, ਜਦੋਂ ਉਹ ਆ ਗਏ ਉਦੋਂ ਆਪਾਂ ਛਕਾਂਗੇ ਪ੍ਰਸ਼ਾਦਾ ਛਕਣ। ਉਹਨਾਂ ਟਾਈਮ ਲੁੱਡੋ ਖੇਡ ਰਹੀ ਫੁੱਲੂ ਕੀ ਬੱਚੀ, ਲੁੱਡੋ ਖੇਡੇਗੀ। ਫੁੱਲੂ ਕੀ ਬੱਚੀ ਲੁੱਡੋ ਖੇਡੇਗੀ। ਚੱਲ ਇਹ ਵੀ ਖੇਲੇਗਾ। ਲਓ ਜੀ, ਹੁਣ ਆਪਾਂ ਜਾਂਦੇ ਆ ਪ੍ਰਸ਼ਾਦਾ ਛਕਣ, ਹਾਂ, ਲੰਗਰ ਛਕਣ ਜਾਂਦੇ ਹੁਣ ਆਪਾਂ।
ਲੰਗਰ ਛਕਣ। ਜੇਲੇ ਨੂੰ ਕਹ ਸਾਡੇ ਨਾਲ ਨਾ ਰਹਿ, ਸਾਡੇ ਕੰਨ ਪੱਕ
ਪ੍ਰਸ਼ਾਦਾ ਛਕ ਕੇ ਆਪਾਂ ਗਏ ਟਰਾਲੀ 'ਚ। ਕਿਵੇਂ ਸੀ ਦੀਪ?
ਬਾਬੇ ਇੱਕ ਨੰਬਰ ਸੀ ਨਾਨ ਤੇ।
ਨਾਨ ਸੀ, ਆਲੂ ਵਾਲੇ ਨਾਨ, ਨਾਲ ਦਹੀਂ ਤੇ ਨਾਲ ਖੀਰ। ਕਿਵੇਂ ਸੀ ਜੈਲੇ? ਸਮਾਂ ਸਿਰਾ ਸੀ। ਹੁਣ ਆਪਾਂ ਰੈਸਟ ਕਰਦੇ ਆ, ਪੈਨੇ ਆ। ਉਹ ਵੀ ਡੱਕ ਕੇ ਆਇਆ, ਪੰਦਰਾਂ ਪਰੌਂਠੇ ਖਾਦੇ ਉਹਨੇ। ਮੱਥਾ ਟੇਕਣ ਚੱਲੇ ਆ ਜੀ, ਇੱਕ ਵੱਜ ਗਿਆ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਵਾਹਵਾ ਇਕੱਠ ਹੋਇਆ ਪਿਆ।
ਭੋਰਾ ਸਾਹਿਬ ਚ ਮੱਥਾ ਟੇਕਣ ਚੱਲੇ ਆ। ਮੱਥਾ ਟੇਕ ਕੇ ਆ ਗਏ ਆ ਜੀ ਆਪਾਂ ਟਰਾਲੇ ਦੇ ਕੋਲੇ। ਥੋੜਾ ਹਾਂ, ਸਤਾਰਾਂ ਅਠਾਰਾਂ ਮਿੰਟ ਹੀ ਲੱਗੇ, ਉਹ ਘੱਟ ਤਾਂ ਸੀਗਾ ਪਰ ਥੋੜਾ ਟਾਈਮ ਹੀ ਲੱਗਿਆ।
ਸਤਾਰਾਂ ਮਿੰਟ ਹੀ ਲੱਗਿਆ ਆਪਾਂ ਨੂੰ ਨਾ।
ਉਹ ਟਰਾਲਾ ਖੜਾ। ਚਾਹ ਲੈ ਆਇਆ ਜਗਦੀਪ, ਜਗਦੀਪ ਤੇ ਲਾਲੀ ਲੈ ਕੇ ਆਇਆ ਚਾਹ। ਲੋ ਜੀ, ਵਿਸ਼ਰਾਮ ਕਰਕੇ ਉੱਠੇ ਆ ਤੇ ਲੁੱਡੋ ਲਾਉਨੇ ਆ ਇੱਧਰ ਇਹਨਾਂ ਨਾਲ ਮੁੰਡਿਆਂ ਨਾਲ।
ਜਿੱਤੋ ਜਿੱਤੋ ਸਹੀ ਪਹਿਲਾਂ ਤੁਸੀਂ। ਕੱਲ ਕੱਲ ਹਰਾਤਾ ਇਹਨਾਂ ਨੂੰ।
ਮੈਂ ਤੇ ਆਵਣਾ ਮੈਂ ਤੇ ਆਵਣਾ ਹੈਰੀ ਤੇ ਦੀਪ ਲਿਆਇਆ ਗੱਲੂ। ਇੱਧਰ ਮੈਂ ਚੜਿਆ ਪਿਆ।
ਦੁੱਧ ਆ, ਦੁੱਧ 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 ਲੈ ਆ।
ਦੁੱਧ ਲਿਆਇਆ, ਵਾਹ ਜੀ ਵਾਹ, ਬਦਾਮ ਵਾਲਾ ਦੁੱਧ। ਇੱਧਰ ਨਾਲ ਪਿੰਨੀ ਖੋਏ ਦੀ ਚੱਲੂਗੀ।
ਚੱਲ ਵੀ ਧਰਮਾ ਧਰਮਾ, ਛੇ ਆ ਗਏ ਆ, ਇੱਧਰ ਆ ਲੈ ਕੇ ਚੱਲ।
ਲੋ ਜੀ,
ਲਾਤਾ ਹੋਰ ਲਾਤਾ।
ਆ ਬਲਬ ਨਹੀਂ ਜ਼ਿਆਦਾ ਹੀ ਸੈੱਟ ਕਰਦੇ, ਕਿਤੇ ਕਿਤੇ ਪੇਜ ਕਸ ਗਵਾ ਲੈਂਦੇ ਆ, ਕਿਤੇ ਪਲਾਸ ਗਵਾ ਲੈਂਦੇ।
ਚਾਚੂ ਆ ਟੂਲ ਚ ਰੱਖਣਾ ਸੌਦਾ। ਇੱਕ ਦੋ ਆ ਦੋ ਚੀਜ਼ਾਂ ਟੂਲ ਚ ਰੱਖ।
ਚੱਲ ਪਿਆ ਹੁਣ ਬਲਬ ਹੈ ਹੁਣੇ,
ਹਾਂਜੀ ਹਾਂਜੀ ਬਾਈ, ਮਿੰਟ ਪੰਜ ਖੜ।
ਠੀਕ ਆ। ਆ ਰੱਖ ਕੇ ਪੇਜ ਕਸ ਸਰਾਣੇ ਤੇ ਕਹੀ ਜਾਵੇ ਕਿੱਥੇ ਆ
ਜਮਾ ਹੱਲ ਕਹਿੰਦਾ।
ਅੰਨ ਨਾਲ ਮੱਤ ਮਾਰੀ ਵੀ ਆ ਉਹਦੇ ਵੀ ਬਿੱਲਾ ਚੱਕ ਰਿਹਾ ਦੂਜੀ ਦਾ।
ਇਹਦੀ। ਆ ਦੇਖ ਘੋਲ ਦੇ ਦੀਪ ਤੇ ਆਉਣਾ ਚਾਚੂ।
ਲਾ ਜੋਰ ਦੀਪ, ਆ ਲੈ। ਠੀਕ ਆ।
ਸੱਤ ਵੱਜ ਕੇ ਦਸ ਮਿੰਟ ਹੋ ਗਏ ਜੀ। ਨਾਲੇ ਤਾਂ ਕਰਦੇ ਆ ਸ਼ਾਪਿੰਗ, ਮਾੜੀ ਮੋਟੀ ਕੋਈ ਚੀਜ਼ ਖਰੀਦ ਲਾਂਗੇ। ਨਾਲੇ ਗੁਰਦੁਆਰੇ ਦਾ ਦ੍ਰਿਸ਼ ਵੇਖੋ, ਕਿਆ ਹੀ ਬਾਤਾਂ। ਤੇ ਨਾਲੇ ਛਕ ਕੇ ਆਉਂਦੇ ਆਪਾਂ ਲੰਗਰ, ਨਾਲੇ ਕੱਢ ਆਉਂਦੇ ਆ ਗੇੜਾ ਮਾੜਾ ਮੋਟਾ, ਤੇ ਫਿਰ ਚੱਲਾਂਗੇ ਟਰਾਲੇ ਦੇ ਵਿੱਚ। ਲੰਗਰ ਛਕਦੇ ਪਏ ਆ ਜੀ, ਗਾਜਰਾਂ, ਮਟਰ, ਗੁੜ, ਨਾਲ ਚਾਰ ਪ੍ਰਸ਼ਾਦੇ, ਪੂਰਾ ਐਨ ਸਿਰਾ ਕੰਮ ਆ। ਇੰਨੇ ਲੰਗਰ ਲੱਗਿਆ, ਤਲੀਆਂ ਚੀਜ਼ਾਂ ਹੀ ਖਾਈ ਜਾਂਦੇ ਆ ਲੈ।
ਕਿੱਥੇ ਚੱਲੇ ਆ ਬਈ? ਚੀਜ਼ਾਂ ਖਾਣ ਨਹੀਂ ਹੁੰਦੇ ਆ।
ਮੇਰੀ ਬਾਡੀ ਬਣਦੀ ਆ, ਸਟੀਲ ਕੀ ਬਾਡੀ ਫੇਰ ਬਣੇਗੀ।
ਹੈਂ, ਸਟੀਲ ਕੀ ਬਾੜੀ। ਹੋਰ ਕਿਵੇਂ ਹੋ, ਸੈੱਟ ਹੋ?
ਹਾਂ, ਆ ਇਧਰ ਹੈਗੀ ਨਾ ਸਟੀਲ ਦੀ ਬਾਡੀ, ਤਲੀਆਂ ਚੀਜ਼ਾਂ ਖਾ ਖਾ।
ਹਾਂ, ਵੇਖ ਕਿਉਂ ਵੇਖਣਾ ਲੱਗ
ਵਿਖਾ ਵਿਖਾ।
ਮਸਲ ਮਸਲ ਚੈੱਕ ਕਰ,
ਮੁੰਡਾ ਵੇਖ।
ਉਧਰ
ਮਸਲ ਮਸਲ ਚੈੱਕ ਕਰ।
ਐ ਤਾਂ ਬਾਡੀ ਥੱਲੋਂ ਵੀ ਵਿਖਾ ਸਾਰੀ ਬਾਡੀ, ਸਾਰੀ ਬਾਤ ਤਾਂ ਨਾ ਮਾਰ ਵਾਲੀ ਸਰ ਲੈ।
ਸਟੀਲ ਦੀ ਬਾਡੀ ਆਵੇ ਪਈ, ਆਵੇ ਪਈ ਆ ਸਟੀਲ ਦੀ ਬਾਡੀ।
ਹਾਂ,
ਬਾਲੀ ਨਹੀਂ ਦਿਖਾਉਣੀ, ਬੈਨ ਹੋ ਜਾਂਦੇ ਆ। ਮਸਲ ਚੈੱਕ ਕਰ ਮੁੰਡੇ ਦਾ।
ਮਾਸ਼ਾਅੱਲਾ ਚੈੱਕ ਕਰੋ, ਐ ਚੈੱਕ ਕਰੋ, ਮਾਸ਼ਾਅੱਲਾ ਗਰੀ ਪਕੌੜਾ ਚੱਲ ਰਹਾ ਹੈ ਮਾਸ਼ਾਅੱਲਾ।
ਮਾਸ਼ਾਅੱਲਾ, ਕਿਆ ਸ਼ੌਕ ਹੈ ਪੱਠੇ ਦਾ।
ਇੱਧਰ ਨੂੰ ਚੱਕ ਲੈ ਮੂੰਹ।
ਕਿੱਧਰ ਚੱਲੇ?
ਲੈ ਦੇ ਸਾਰੇ ਆਡੀਓ ਦਾ ਪੋਡਕਾਸਟ ਸ਼ੁਰੂ ਕਰ ਲੈ।
ਦਸ ਵੱਜ ਕੇ ਚਾਲੀ ਮਿੰਟ ਹੋ ਗਏ ਆ ਜੀ ਤੇ ਆਪਾਂ ਆ ਗਏ ਆ ਟਰਾਲੀ 'ਚ।
ਆਪਾਂ ਇੱਥੇ ਪਹੁੰਚੇ ਆ ਜੇਲੇ ਸਿੰਘ ਕੋਲ ਜੀ, ਆਪਾਂ ਇੰਟਰਵਿਊ ਲੈਣ ਲੱਗੇ ਜੀ।
ਹਾਂ, ਲੰਗਰ ਛਕ ਕੇ।
ਜੇਲੇ ਸਿੰਘ ਨੇ ਉਹ
ਜਿਹੜੇ ਲੰਗਰ ਦੱਸ ਕਿਵੇਂ ਸੀਗਾ ਯਾਰ?
ਲੰਗਰ ਤਾਂ ਸਿਰਾ ਸੀ ਉਹਦਾ ਜਮਾਂ।
ਗੁੜ ਗਾੜ ਅੱਜ ਫੇਰ ਹਨਾ ਚਾਰ।
ਉਹ ਮੱਲਾ ਗੁੜ ਦਾ ਜਮਾਂ ਹੀ ਐਂਡ ਲਵਾਤਾ ਉਹਨਾਂ ਨੇ, ਸੌਣ ਲੱਗੇ।
ਹਾਂ,
ਮੈਂ ਕਹਿੰਦਾ ਜਮਾਂ ਹੀ ਸਿਰਾ ਕਰਾਤਾ ਉਹਨਾਂ ਨੇ।
ਕਿਹੜੇ ਵਾਲਿਆਂ ਨੇ ਓਏ?
ਸੇਲਵਰ ਵਾਲਿਆਂ ਨੇ।
ਬਾਈ ਗੁੜ ਸੀਗਾ ਨਾਲ, ਸੌਣ ਲੱਗੇ। ਮੈਂ ਕਹਿੰਦਾ ਤੇ ਸਬਜ਼ੀ ਵੀ ਸਿਰਾ ਸੀ।
ਬੰਦਾ ਡੱਕ ਕੇ ਵੀ ਦੋ ਰੋਟੀਆਂ ਗੁੜ ਨਾਲ ਫੇਰ ਵੀ ਖਾ ਸਕਦਾ ਸੀ।
ਤੂੰ ਯਕੀਨ ਮੰਨੀ, ਛੇ ਰੋਟੀਆਂ ਖਾ ਕੇ ਆਇਆ ਮੈਂ ਅੱਜ ਉੱਥੇ।
ਚਾਰ ਚਾਰ ਊਂ ਖਾਧੀਆਂ, ਦੋ ਦੋ ਗੁੜ ਨਾਲ ਖਾਧੀਆਂ ਸੀ।
ਅੱਜ ਤਾਂ ਬਈ ਉਰਲਿਆਂ ਦੇ
ਗੋੜੀ ਵਾਲਾ ਘੈਂਟ ਸੀ ਯਾਰ, ਸੌਣ ਲੱਗਿਆ ਮੈਂ ਰੋਟੀਆਂ ਮੈਂ।
ਠੀਕ। ਹਾਂ, ਤੇ ਟਾਈਮ ਦਸ ਵੱਜ ਕੇ ਪੰਤਾਲੀ ਮਿੰਟ ਹੋ ਗਏ ਆ ਹਨਾ ਗਿਆਨੀ, ਆਪਾਂ ਸੌਂ ਗਏ ਹੁਣ।
ਸੌ ਜਾਂਦੇ ਆ ਜੀ, ਗੱਲ ਨਹੀਂ।
ਹਾਂ, ਤੇ ਸਵੇਰ ਸਵੇਰ ਸੇਵਾ ਕਰਨੀ ਆ ਝਾੜੂ ਦੀ, ਤੇ ਉੱਠਾਂਗੇ।
ਸੋਹਣਾ ਤਾਂ ਰਹਿਣ ਹੀ ਦੋ ਯਾਰ। ਬਾਰਾਂ ਵਜੇ ਰਾਤ ਨੂੰ
ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ
ਨਾ ਕਰਿਓ।
ਕਮੈਂਟ।
ਜਰੂਰ ਕਰਿਓ ਜੀ। ਧੰਨਵਾਦ, ਮਿਲਦੇ ਆ ਨੈਕਸਟ ਵਲੌਗ ਦੇ ਨਾਲ।